ਤੇ ਮਾਲਕ ਆਖਣ ਲੱਗੇ, ਉਹ ਉਹੀ ਗੱਲ ਹੋ ਗਈ ਨਾ ਜਿਹੜਾ ਉਦਣ ਪਰਸੋਂ ਸ਼ਬਦ ਦੀ ਵਿਆਖਿਆ ਕਰ ਰਹੇ ਸੀ ਕਿ ਜਬ ਕਿਛ ਪਾਵਤ ਤਬ ਗਰਬ ਕਰਤ ਹੈ। ਮਨਸਾ ਇਹ ਸੀ, ਜਦੋਂ ਕੁਝ ਪਾਉਂਦਾ ਹੈ ਉਦੋਂ ਗਰਬ ਕਰਦਾ ਹੈ, ਮਾਇਆ ਗਈ ਤਬ ਰੋਵਣ ਲੱਗਦਾ ਹੈ। ਮਤਲਬ ਗੁਰੂ ਦੀ ਬਾਣੀ ਕੋਲ ਆ ਕੇ ਸਿੱਖਿਆ ਲਈ ਕਿ ਮੈਂ ਸੰਤੋਖੀ ਬਣਾਂਗਾ, ਸਬਰੀ ਬਣਾਂਗਾ। ਜਦੋਂ ਪਾਇਆ ਉਦੋਂ ਖੁਸ਼ ਹੋ ਗਿਆ, ਜਦੋਂ ਹੱਥੋਂ ਗਈ ਉਦੋਂ ਮਨਸਾ ਹੋਰ ਸੀ, ਤਬ ਰੋਵਣ ਲੱਗਤਾ ਹੈ। ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌਰੇ ਫਿਰਤ ਹੈ। ਮਾਲਕ ਆਖਣ ਲੱਗੇ, ਆਪਣੇ ਮਨ ਦੇ ਅੰਦਰ ਮਨਸਾ ਇੱਕ ਰੱਖ, ਜਿੱਦਣ ਇੱਕ ਮਨਸਾ ਹੋਏਗੀ ਉਦਣ ਜ਼ਿੰਦਗੀ ਜਿਹੜੀ ਹੈ ਸੰਤੁਸ਼ਟੀ ਦੇ ਨਾਲ ਜਿਉਣ ਦਾ ਤੈਨੂੰ ਢੰਗ ਵੀ ਗੁਰੂ ਕੀ ਬਾਣੀ ਦੇਗੀ। ਕਹਿਣ ਲੱਗੇ, ਇੱਕ ਰਾਜੇ ਦੀ ਪਰਜਾ ਦੇ ਅੰਦਰ ਰਾਜੇ ਨੇ ਸਵੇਰੇ ਬਾਗ ਦੇ ਵਿੱਚ ਟਹਿਲਣ ਵਾਸਤੇ ਨਿਕਲਿਆ ਕਰਨਾ। ਇੱਕ ਦਿਨ ਕਹਿੰਦੇ ਰਾਜਾ ਬਾਗ ਦੇ ਵਿੱਚ ਟਹਿਲ ਰਿਹਾ ਸੀ, ਪਰਜਾ ਤੋਂ ਥੋੜਾ ਬਾਹਰ ਆਇਆ, ਨਗਰ ਵਾਲੇ ਪਾਸੇ ਤੁਰ ਗਿਆ। ਮਹਿਲਾਂ ਤੋਂ ਬਾਹਰ ਆ ਕੇ ਦੂਰ ਇੱਕ ਕੁਟੀਆ ਸੀ। ਉਹ ਕੁਟੀਆ ਜਿਹੜੀ ਸੀ ਉਹ ਬੜੇ ਗਰੀਬ ਜਿਹੇ ਪਰਿਵਾਰ ਵਾਲੇ ਲੋਕ ਉੱਥੇ ਰਹਿੰਦੇ ਸਨ। ਘਰ 'ਚ ਇੱਕ ਪਤਨੀ ਸੀ, ਇੱਕ ਪਤੀ ਸੀ, ਇੱਕ ਛੋਟਾ ਜਿਹਾ ਬੱਚਾ ਸੀ। ਪਰ ਉੱਥੇ ਜਦੋਂ ਵੀ ਉਹਨੇ ਲੰਘਿਆ ਕਰਨਾ, ਉਸ ਘਰ ਦੇ ਅੰਦਰੋਂ ਹੱਸਣ ਦੀ ਆਵਾਜ਼ ਆਇਆ ਕਰਨੀ, ਪਿਆਰ ਦੇ ਬੋਲ ਜਿਹੜੇ ਹਨ ਉਹਨੇ ਲੰਘਦੇ ਨੇ ਸੁਣਿਆ ਕਰਨੇ। ਰਾਜੇ ਨੇ ਬੜਾ ਹੈਰਾਨ ਹੋਇਆ, ਕਹਿੰਦਾ ਗਰੀਬ ਜਿਹਾ ਪਰਿਵਾਰ ਹੈ, ਝੁੱਗੀ ਝੌਂਪੜੀ ਜਿਹੜੀ ਹੈ ਟੁੱਟੀ ਜਿਹੀ ਹੈ, ਇੱਥੇ ਪਿਆਰ ਕਿੰਨਾ ਹੈ, ਹੱਸਣ ਦੀ ਆਵਾਜ਼ ਦੇਖਦਾ ਜਦੋਂ ਵੇਖਦਾ, ਮੇਰੇ ਕੋਲ ਸਭ ਕੁਝ ਹੈ, ਮੇਰੇ ਕੋਲ ਪਰਿਵਾਰ ਦੇ ਵਿੱਚ ਕਈ ਵਾਰ ਇੰਨੇ ਝਮੇਲੇ ਖੜੇ ਹੋ ਜਾਂਦੇ ਨੇ, ਘਰ 'ਚ ਕਲੇਸ਼ ਵੀ ਹੁੰਦਾ ਹੈ, ਬੇਸ਼ੱਕ ਮੈਂ ਰਾਜਾ ਹਾਂ, ਲੜਾਈ ਵੀ ਹੁੰਦੀ ਹੈ, ਝਗੜਾ ਵੀ ਹੁੰਦਾ, ਮੈਂ ਜਦੋਂ ਇੱਥੇ ਲੰਘਦਾ ਜਾਂਦਾ ਇੱਥੇ ਪਿਆਰ ਦੀਆਂ ਗੱਲਾਂ, ਹਾਸੇ ਦੀਆਂ ਗੱਲਾਂ, ਹਾਸੇ ਦੀ ਆਵਾਜ਼ ਕੰਨਾਂ 'ਚ ਪੈਂਦੀ ਹੈ। ਰਾਜਾ ਉੱਥੋਂ ਚਲਿਆ ਗਿਆ, ਦੂਸਰੇ ਦਿਨ ਫੇਰ ਆਇਆ ਤੇ ਫੇਰ ਉਹੀ ਕੁਝ ਸੁਣਿਆ। 3-4 ਦਿਨ, 5 ਦਿਨ, ਹਫ਼ਤਾ ਉਹਨੇ ਦੇਖਿਆ। ਇੱਕ ਦਿਨ ਬੈਠਾ ਹੈ ਆਪਣੇ ਦਰਬਾਰ ਦੇ ਵਿੱਚ, ਉਹਦਾ ਵਜ਼ੀਰ ਉਹਦੇ ਕੋਲ ਆਇਆ, ਕਹਿੰਦਾ ਰਾਜਨ ਕਿਸੇ ਗੱਲ ਦੀ ਚਿੰਤਾ ਹੈ? ਕਹਿੰਦਾ ਚਿੰਤਾ ਤੇ ਕੋਈ ਨਹੀਂ, ਪਰ ਇੱਕ ਗੱਲ ਤਾਂ ਮੈਂ ਹੈਰਾਨ ਬੜਾ। ਕਹਿੰਦਾ ਮੇਰੇ ਕੋਲ ਕਿਹੜੀ ਐਸੀ ਚੀਜ਼ ਜਿਹੜੀ ਨਾ ਹੋਏ? ਕਹਿੰਦਾ ਰਾਜਨ ਸਭ ਕੁਝ ਹੈ। ਕਹਿੰਦਾ ਧਨ ਹੈ, ਦੌਲਤ ਹੈ, ਬੱਚੇ ਨੇ, ਸਭ ਕੁਝ ਤੇਰੇ ਕੋਲ ਹੈ। ਕਹਿੰਦਾ ਮੇਰੀ ਜ਼ਿੰਦਗੀ ਦੇ ਅੰਦਰ ਖੁਸ਼ੀ ਕਿਉਂ ਨਹੀਂ, ਖੇੜਾ ਕਿਉਂ ਨਹੀਂ? ਕਹਿੰਦਾ ਰਾਜਨ ਉਹਦਾ ਕਿਉਂ ਕਾਰਨ ਹੋਇਆ, ਦੱਸ ਹੋਇਆ ਕੀ ਹੈ ਤੁਹਾਨੂੰ? ਕਹਿੰਦਾ ਮੇਰੀ ਜ਼ਿੰਦਗੀ ਦੇ ਅੰਦਰ ਸਭ ਕੁਝ ਹੋਣ ਦੇ ਬਾਵਜੂਦ ਮੇਰੇ ਅੰਦਰ ਖੁਸ਼ੀ ਨਹੀਂ, ਟਿਕਾ ਨਹੀਂ, ਸਹਿਜ ਨਹੀਂ। ਮੈਂ ਜਦੋਂ ਪਰਜਾ ਦੇ ਵਿੱਚੋਂ ਨਿਕਲ ਕੇ ਥੋੜਾ ਟਹਿਲਣ ਵਾਸਤੇ ਜਾਂਦਾ ਤਾਂ ਮੈਂ ਇੱਕ ਦਿਨ ਦੇਖਿਆ ਝੁੱਗੀ ਹੈ ਸਾਡੀ ਪਰਜਾ ਦੇ ਬਾਹਰ-ਬਾਹਰ, ਉੱਥੇ ਗਰੀਬ ਜਿਹਾ ਪਰਿਵਾਰ ਰਹਿੰਦਾ, ਜਦੋਂ ਕੋਲ ਲੰਘਦਾ ਹਾਂ ਉੱਥੇ ਹੱਸਣ ਦੀ ਆਵਾਜ਼, ਖੇੜੇ ਦੀ ਆਵਾਜ਼ ਕੰਨਾਂ 'ਚ ਪੈਂਦੀ ਹੈ। ਕਹਿੰਦਾ ਰਾਜਨ ਇਹ ਏਡੀ ਵੱਡੀ ਗੱਲ ਨਹੀਂ, ਸਾਰਾ 99 ਦਾ ਗੇੜ ਹੈ। ਕਹਿੰਦਾ 99 ਦਾ ਗੇੜ? ਕਹਿੰਦਾ ਇਹ ਕੀ ਹੈ? ਕਹਿੰਦਾ ਹੁਣ ਕੱਲ੍ਹ ਜਦੋਂ ਤੁਸੀਂ ਆਪਣਾ ਸੈਰ ਸਪਾਟਾ ਕਰਨ ਵਾਸਤੇ ਜਾਓਗੇ ਨਾ ਫਿਰ ਦੇਖਿਓ। ਕਹਿੰਦਾ ਠੀਕ ਹੈ।
ਉਹਦਾ ਵਜ਼ੀਰ ਜਿਹੜਾ ਚਲਾਕ ਬੜਾ ਸੀ, ਉਹ ਰਾਤ ਨੂੰ ਗਿਆ, ਝੁੱਗੀ ਦੇ ਅੰਦਰ ਬਾਹਰ ਜਾ ਕੇ ਉਹਨੇ ਜਾ ਕੇ 99 ਮੋਹਰਾਂ ਜਿਹੜੀਆਂ ਹਨ ਉੱਥੇ ਜਾ ਕੇ ਰੱਖ ਦਿੱਤੀਆਂ। ਦੂਸਰੇ ਦਿਨ ਰਾਜਾ ਉੱਥੋਂ ਕੋਲੋਂ ਗਿਆ, ਹੱਸਣ ਦੀ ਆਵਾਜ਼ ਆਈ ਤੇ ਜਦੋਂ ਉਹ ਮੋਹਰਾਂ ਜਿਹੜੀਆਂ ਉਹਦੀ ਝੁੱਗੀ ਦੇ ਅੰਦਰ ਰੱਖੀਆਂ ਤੇ ਉਸ ਗਰੀਬ ਪਰਿਵਾਰ ਦੇ ਬੰਦੇ ਨੇ ਉਸ ਮੋਹਰਾਂ ਨੂੰ ਦੇਖਿਆ, ਮੋਹਰਾਂ ਨੂੰ ਗਿਣਤੀ ਕੀਤੀ, 99 ਸਨ। ਘਰ ਵਾਲੀ ਨੂੰ ਕਹਿਣ ਲੱਗਾ, ਕਹਿੰਦਾ ਅੱਜ ਤੋਂ ਬਾਅਦ ਬਹੁਤਾ ਖਰਚਾ ਨਹੀਂ ਕਰਨਾ, ਜਿਹੜਾ ਕਹਿੰਦਾ ਖਰਚਾ ਕਰਦੇ ਵੀ ਕਿਤੇ ਕਿੰਨਾ ਕੁ, ਹੁਣ ਥੋੜ੍ਹੇ ਤੋਂ ਥੋੜ੍ਹੇ ਵਿੱਚ ਹੀ ਬਚਾਉਣਾ ਆ, ਪਤਾ 99 ਕੌਣ ਰੱਖ ਗਿਆ, ਹੁਣ 99 ਤੋਂ 100 ਕਰਨੀਆਂ ਨੇ, ਜੋ ਮਰਜ਼ੀ ਹੋ ਜੇ, ਤੂੰ ਹੁਣ ਬਹੁਤਾ ਖਰਚਾ ਨਾ ਕਰੀਂ ਇਹੋ ਜਿਹਾ, ਇੱਕ ਟਾਈਮ ਦੀ ਰੋਟੀ ਵੀ ਛੱਡ ਦਾਂਗੇ, 99 ਤੋਂ 100 ਕਰਾਂਗੇ। ਉਹ 2-3 ਦਿਨ ਨਿਕਲੇ, ਰਾਜਾ ਫੇਰ ਪਰਜਾ ਵਿੱਚੋਂ ਨਿਕਲ ਕੇ ਟਹਿਲਣ ਵਾਸਤੇ ਗਿਆ ਤੇ ਉਸੇ ਘਰ ਦੇ ਅੰਦਰ ਲੜਾਈ ਝਗੜਾ ਹੋ ਰਿਹਾ ਸੀ। ਲੜਾਈ ਝਗੜਾ ਹੋਇਆ, ਰਾਜੇ ਨੇ ਆ ਕੇ ਵੇਖਿਆ, ਜਾ ਕੇ ਉਹਨੂੰ ਵਜ਼ੀਰ ਨੂੰ ਕਹਿਣ ਲੱਗਾ, ਕਹਿੰਦਾ ਕੀ ਹੋਇਆ? ਕਹਿੰਦਾ ਮੈਂ ਅੱਜ ਉੱਥੇ ਫੇਰ ਲੰਘਦਾ ਜਾ ਰਿਹਾ ਸੀ, ਅੱਜ ਉਸੇ ਘਰ ਵਿੱਚ ਜਿੱਥੇ ਪਿਆਰ ਸੀ, ਮੁਹੱਬਤ ਸੀ, ਜਿੱਥੇ ਪਿਆਰ ਦੀਆਂ ਗੱਲਾਂ, ਪਿਆਰ ਦੇ ਬੋਲ ਕੰਨਾਂ 'ਚ ਪੈਂਦੇ ਸਨ, ਉੱਥੇ ਅੱਜ ਲੜਾਈ ਝਗੜੇ ਦੀਆਂ ਗੱਲਾਂ ਦੇ ਬੋਲ ਜਿਹੜੇ ਕੰਨਾਂ 'ਚ ਪਏ। ਕਹਿੰਦਾ ਕੀ ਹੋਇਆ ਹੋਏਗਾ? ਉਹ ਵਜ਼ੀਰ ਕਹਿਣ ਲੱਗਿਆ, ਕਹਿੰਦਾ ਰਾਜਨ ਤੈਨੂੰ ਇਹੀ ਮੈਂ ਸਮਝਾਉਣਾ ਸੀ, ਇਹ ਜ਼ਿੰਦਗੀ ਦੇ ਬਖੇਲਿਆਂ ਦੀ ਜੜ੍ਹ ਜਿਹੜੀ ਹੈ 99 ਦਾ ਗੇੜ ਹੀ ਹੈ। ਇਨਸਾਨ ਜਿਹੜਾ ਜਦੋਂ ਆਪਣੀਆਂ ਇੱਛਾਵਾਂ ਨੂੰ ਜ਼ਿਆਦਾ ਬਣਾਉਂਦਾ, ਜਦੋਂ ਮਨਸਾ ਇੱਕ ਤੋਂ ਅਨੇਕਾਂ ਵਿੱਚ ਫੈਲਦੀ ਹੈ, ਕਹਿੰਦਾ ਉੱਥੇ ਜ਼ਿੰਦਗੀ ਦੇ ਅੰਦਰ ਸੰਤੁਸ਼ਟੀ ਨਹੀਂ ਰਹਿੰਦੀ, ਉੱਥੇ ਜ਼ਿੰਦਗੀ ਦੇ ਅੰਦਰ ਟਿਕਾਅ ਨਹੀਂ ਰਹਿੰਦਾ। ਉੱਥੇ ਇਨਸਾਨ ਰੱਬ ਤੋਂ ਟੁੱਟ ਕੇ 99 ਤੋਂ 100 ਬਣਾਉਣ ਦੇ ਚੱਕਰ ਵਿੱਚ ਕਈਆਂ ਦਾ ਹੱਕ ਵੀ ਖੋਏਗਾ। ਤੇ ਸਾਫ਼ ਗੱਲ ਹੈ, ਜਦੋਂ ਹੱਕ ਖੋਏਗਾ ਫਿਰ ਰੱਬ ਤੋਂ ਟੁੱਟੇਗਾ। ਜਦੋਂ ਕਿਸੇ ਦਾ ਹੱਕ ਖੋਇਆ, ਕਿਸੇ ਦੀ ਮਿਹਨਤ ਉੱਤੇ ਆ ਕੇ ਝੜੱਪਾ ਮਾਰਿਆ, ਤਾਂ ਰੱਬ ਥੋੜ੍ਹੀ ਖੁਸ਼ ਹੋਏਗਾ। ਇਹੀ ਦੁਨੀ ਚੰਦ ਵਾਲੀ ਗੱਲ ਹੋਈ ਨਾ, ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਮਲਕ ਭਾਗੂ ਵਾਲੀ ਗੱਲ ਹੋ ਗਈ, ਸੱਜਣ ਠੱਗ ਵਾਲੀ ਗੱਲ ਹੋ ਗਈ। ਜਿੱਧਰ ਮਨਸਾਵਾਂ ਤੇਰੀਆਂ ਜਿਹੜੀਆਂ ਹਨ ਇੱਕ ਤੋਂ ਅਨੇਕ ਦੇ ਵਿੱਚ ਫੈਲੀਆਂ, ਜ਼ਿੰਦਗੀ ਦੇ ਅੰਦਰ ਕਦੇ ਟਿਕਾਅ ਨਹੀਂ ਰਹੇਗਾ। ਜਿੱਦਣ ਟਿਕਾਅ ਨਾ ਆਇਆ, ਉਦਣ ਅੰਦਰ ਹੰਕਾਰ ਰਹੇਗਾ, ਉਦਣ ਈਰਖਾ ਰਹੇਗੀ, ਉਦਣ ਆਪਣੇ ਆਪ ਨੂੰ ਜਤਾਉਣ ਦੀ ਇੱਕ ਇੱਛਾ ਰਹੇਗੀ। ਤੇ ਭਗਤ ਰਵਿਦਾਸ ਜੀ ਦਾ ਫਿਰ ਸ਼ਬਦ ਪੜ੍ਹਦੇ ਹੋ ਨਾ ਕਿ ਜਬ ਹਮ ਹੋਤੇ ਤਬ ਤੂੰ ਨਾਹੀ। ਜਦੋਂ ਮਨਸਾਵਾਂ ਇੱਕ ਤੋਂ ਅਨੇਕਾਂ ਵਿੱਚ ਫੈਲੀਆਂ, ਉਧਰ ਫਿਰ ਪਰਮਾਤਮਾ ਨਹੀਂ, ਉਦਣ ਜ਼ਿੰਦਗੀ ਦੇ ਅੰਦਰ ਆਪਣੇ ਆਪ ਦੇ ਅੰਦਰ ਕੇਵਲ ਤੇ ਕੇਵਲ ਹੰਕਾਰ ਰਹੇਗਾ, ਉਦਣ ਫਿਰ ਰੱਬ ਨਹੀਂ ਹੋਏਗਾ। ਅਬ ਤੂੰ ਹੀ ਮੈਂ ਨਹੀਂ। ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਗੁਰਦੇਵ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਮਨਸਾ ਏਕ ਮਾਨ ਹਾਂ, ਪਰਮਾਤਮਾ ਨੂੰ ਮਿਲਣਾ ਚਾਹੁੰਦਾ ਮਨਸਾ ਇੱਕ ਰੱਖ। ਮਨਸਾ ਕਾਹਦੀ? ਮੈਂ ਸਬਰੀ ਹੋਵਾਂਗਾ, ਦਇਆ, ਧਰਮ, ਸੰਤੋਖ, ਧੀਰਜ, ਇਹ ਮੇਰੀ ਜ਼ਿੰਦਗੀ ਦੇ ਅੰਦਰ ਹੋਣ। ਮਨਸਾ ਆ ਹੈ। ਮਾਲਕ ਆਖਣ ਲੱਗੇ ਮਨਸਾ ਏਕ ਮਨ ਹਾਂ, ਪਰਮਾਤਮਾ ਦੇ ਮਿਲਾਪ ਤਾਂਘ ਵਾਸਤੇ ਤੇਰੀ ਜ਼ਿੰਦਗੀ ਦੇ ਅੰਦਰ ਮਨਸਾ ਇੱਕ ਰਹੇ। ਤੇ ਗੁਰਦੇਵ ਕਹਿੰਦੇ ਮਨਸਾ ਏਕ ਮਨ ਹਾਂ, ਗੁਰ ਸਿਉ ਨੇਤ ਧਿਆਨ ਹਾਂ। ਗੁਰੂ ਦੇ ਨਾਲ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਹਮੇਸ਼ਾ ਵਾਸਤੇ ਮਾਲਕ ਆਖਣ ਲੱਗੇ ਧਿਆਨ ਕਰ। ਜਿੱਦਣ ਮਾਲਕ ਤੇਰੇ ਧਿਆਨ ਦੇ ਅੰਦਰ ਰਿਹਾ, ਜਿਹੜੀ ਪੌੜੀ ਹੁਣੇ ਪੜ੍ਹ ਕੇ ਆਏ, ਧਿਆਨ ਕੀ ਕਰੈ ਵਿਭੂਤ, ਤੂੰ ਮੌਤ ਨੂੰ ਹਮੇਸ਼ਾ ਯਾਦ ਰੱਖੀ। ਟਰੱਕਾਂ ਦੇ ਪਿੱਛੇ ਆਮ ਲਿਖਿਆ ਹੁੰਦਾ ਸੀ ਕਿ ਮੌਤ ਤੇ ਰੱਬ ਨੂੰ ਹਮੇਸ਼ਾ ਯਾਦ ਰੱਖੋ। ਜਿੱਦਣ ਇਨਸਾਨ ਨੂੰ ਮੌਤ ਯਾਦ ਰਹਿੰਦੀ ਹੈ, ਇਨਸਾਨ ਦੇ ਚਿੱਤ ਦੇ ਵਿੱਚ ਰੱਬ ਵੀ ਯਾਦ ਰਹਿੰਦਾ ਜੀ। ਜਦੋਂ ਕਰੋਨਾ ਵਾਇਰਸ ਹੋਇਆ ਸੀ ਨਾ, ਬੜੇ ਲੋਕ ਬਾਣੀ ਪੜ੍ਹਨ ਲੱਗ ਗਏ, ਬੜੇ ਲੋਕਾਂ ਦੇ ਸਟੇਟਸ ਜਿਹੜੇ ਸੀ ਬਿਲਕੁਲ ਧਾਰਮਿਕ ਹੋ ਗਏ ਕਿ ਬਾਬੇ ਨਾਨਕ ਤੂੰ ਹੀ ਹੱਥ ਦੇ ਕੇ ਬਚਾਉਣਾ ਹੈ। ਤਾਂ ਜਦੋਂ ਸਭ ਕੁਝ ਕਲੀਅਰ ਹੁੰਦਾ ਗਿਆ ਹੁੰਦਾ ਗਿਆ, ਫਿਰ ਸਟੇਟਸ ਵੀ ਚੇਂਜ ਹੋ ਗਏ, ਫਿਰ ਜ਼ਿੰਦਗੀ ਜਿਉਣ ਦਾ ਲਾਈਫ ਸਟਾਈਲ ਵੀ ਚੇਂਜ ਹੋ ਗਿਆ। ਬਹੁਤੇ ਲੋਕ ਤੇ ਉਹ ਸਮੇਂ ਦੇ ਅੰਦਰ ਦਾਰੂ ਸ਼ਰਾਬ ਵੀ ਛੱਡ ਗਏ ਸੀ, ਨਸ਼ਾ ਵੀ ਛੱਡ ਗਏ ਸਨ, ਕਿਉਂ? ਮੌਤ ਯਾਦ ਸੀ। ਪਤਾ ਹੈ ਕਿ ਆਹ ਚੀਜ਼ ਜਿਹੜੀ ਹੈ ਇਹ ਰੱਬ ਦੀਆਂ ਨਜ਼ਰਾਂ 'ਚ ਗਲਤ ਹੈ, ਕਹਿੰਦਾ ਛੱਡ ਦਿਓ, ਧਰਮੀ ਬਣ ਜਾਓ। ਤੇ ਆਮ ਲਿਖਿਆ ਹੁੰਦਾ ਸੀ ਕਿ ਮੌਤ ਤੇ ਰੱਬ ਨੂੰ ਹਮੇਸ਼ਾ ਯਾਦ ਰੱਖੋ। ਮਾਲਕ ਆਖਣ ਲੱਗੇ ਪ੍ਰਮਾਤਮਾ ਤੇਰੇ ਧਿਆਨ ਦੇ ਅੰਦਰ ਰਹੇ, ਧਿਆਨ ਕੀ ਕਰੇ ਵਿਭੂਤ, ਗੁਰ ਸਿਉ ਨਿਤ ਧਿਆਨ ਹਾਂ, ਦ੍ਰਿੜ ਸੰਤ ਮੰਤ ਗਿਆਨ ਹਾਂ। ਮਾਲਕ ਆਖਣ ਗੁਰੂ ਦੀ ਉਪਦੇਸ਼ ਦੀ ਜਾਣ ਪਛਾਣ ਵਿੱਚ ਮਜ਼ਬੂਤ ਚਿੱਤ ਕਰ, ਦ੍ਰਿੜਤਾ ਦੇ ਨਾਲ ਅੰਦਰ ਟਿਕਾ, ਪ੍ਰਮਾਤਮਾ ਦੀ ਬਾਣੀ, ਪ੍ਰਮਾਤਮਾ ਦੇ ਉਪਦੇਸ਼ ਦਾ ਬਣਾ। ਸੇਵਾ ਗੁਰੂ ਚਰਨ ਹਾਂ। ਮਾਲਕ ਆਖਣ ਗੁਰੂ ਦੇ ਚਰਨਾਂ ਦੇ ਅੰਦਰ ਰਹਿ ਕੇ, ਸ਼ਬਦ ਰੂਪੀ ਚਰਨਾਂ ਦੇ ਅੰਦਰ ਰਹਿ ਕੇ ਮਾਲਕ ਆਖਣ ਸੇਵਾ ਕਰ, ਤੋ ਮਿਲੀਏ ਗੁਰ ਕਿਰਪਾਨ ਮੇਰੇ ਮਨਾ। ਤਦੋਂ ਹੀ ਗੁਰੂ ਦੀ ਕਿਰਪਾ ਦੇ ਨਾਲ ਪ੍ਰਮਾਤਮਾ ਨੂੰ ਤੂੰ ਮਿਲ ਸਕਦਾ ਹੈ। ਇੱਥੇ ਨਾ ਮੈਂ ਆਪ ਜੀ ਦੇ ਨਾਲ ਥੋੜ੍ਹੀ ਜਿਹੀ ਵਿਚਾਰ ਸਾਂਝੀ ਕਰਦੇ ਹਾਂ। ਗੁਰੂ ਦੇ ਚਰਨ ਹਨ ਗੁਰੂ ਦੀ ਬਾਣੀ। ਪੜ੍ਹਦੇ ਨਾ, ਗੁਰੂ ਕਾ ਸ਼ਬਦ ਰਖਵਾਰੇ ਚੌਂਕੀ ਚੌਗਿਰਦ ਹਮਾਰੇ। ਗੁਰੂ ਦਾ ਸ਼ਬਦ ਮੇਰੇ ਆਲੇ ਦੁਆਲੇ ਦੀ ਇੱਕ ਚੌਂਕੀ ਹੈ। ਗੁਰੂ ਦਾ ਸ਼ਬਦ ਹੀ ਮੇਰੇ ਵਾਸਤੇ ਚਰਨ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਸਾਡੇ ਘਰਾਂ ਦੇ ਵਿੱਚ ਜਾਂਦੇ ਨੇ ਨਾ, ਅਸੀਂ ਸਿਰ ਤੇ ਰੱਖ ਕੇ ਮਹਾਰਾਜ ਦੇ ਸਰੂਪ ਨੂੰ ਸਤਿਕਾਰ ਦੇ ਨਾਲ ਲੈ ਕੇ ਜਾਂਦੇ ਹਾਂ। ਬੇਸ਼ੱਕ ਪੈਰ ਸਾਡੇ ਹਨ, ਮਾਲਕ ਸਾਡੇ ਸਿਰ ਦੇ ਉੱਤੇ ਸੁਭਾਏਮਾਨ ਹੋ ਕੇ ਸਾਡੇ ਘਰਾਂ ਵਿੱਚ ਜਾਂਦੇ ਨੇ। ਫਿਰ ਸਵਾਲ ਪੈਦਾ ਹੁੰਦਾ ਮਨ ਦੇ ਅੰਦਰ, ਗੁਰੂ ਦੇ ਚਰਨ ਕੀ ਨੇ? ਗੁਰੂ ਦੇ ਚਰਨ ਨੇ ਗੁਰੂ ਦਾ ਸ਼ਬਦ। ਤੇ ਗੁਰੂ ਦੇ ਸ਼ਬਦਾਂ ਵਿੱਚੋਂ ਨਿਕਲੀ ਹੋਈ ਜਿਹੜੀ ਵਿਚਾਰ ਹੈ ਉਹ ਗੁਰੂ ਦੀ ਚਰਨ ਧੂੜ ਹੈ। ਆਈ ਗੱਲ ਸਮਝ ਜੀ? ਗੁਰੂ ਦੇ ਸ਼ਬਦ ਸਾਡੇ ਵਾਸਤੇ ਗੁਰੂ ਦੇ ਚਰਨ ਨੇ। ਗੁਰੂ ਦੇ ਸ਼ਬਦਾਂ ਵਿੱਚੋਂ ਨਿਕਲੀ ਹੋਈ ਪਾਵਨ ਬਾਣੀ ਦੀ ਵਿਚਾਰ ਸਾਡੇ ਵਾਸਤੇ ਇਹ ਚਰਨ ਧੂੜ ਹੈ। ਮਾਲਕ ਜੀ, ਉਹ ਤੁਹਾਡੀ ਬਾਣੀ ਦੀ ਨਿਕਲੀ ਹੋਈ ਵਿਚਾਰਾਂ ਦੀ ਜਿਹੜੀ ਚਰਨ ਧੂੜ ਹੈ ਸਾਡੇ ਮਸਤਕ ਨੂੰ ਕਿਤੇ ਲੱਗਦੇ, ਸਾਡੇ ਮਸਤਕ ਦੇ ਭਾਗ ਜਾਗ ਜਾਣ।
ਜਿਹੜੀ ਅਸੀਂ ਕੱਲ੍ਹ ਵਿਚਾਰ ਕੀਤੀ ਸੀ ਨਾ ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ ਦੀ, ਇੱਕ ਸਾਖੀਆਂ ਮੈਂ ਪਹਿਲਾਂ ਬਹੁਤ ਜ਼ਿਕਰ ਕੀਤਾ ਕਿ ਇਹ ਮਿਲਾਵਟ ਬੜੀ ਹੋਈ ਇਤਿਹਾਸ ਦੇ ਨਾਲ। ਉਹਨਾਂ ਲੋਕਾਂ ਨੇ ਕੀਤੀ ਜਿਹੜੇ ਬਾਬਿਆਂ ਦੇ ਚਰਨ ਧੂੜ ਨੂੰ ਬੜਾ ਪ੍ਰਮੋਟ ਕਰਦੇ ਨੇ। ਤੇ ਕਿਸੇ ਨੇ ਸਵਾਲ ਕੀਤਾ ਸੀ, ਕਹਿੰਦੇ ਇੱਥੇ ਥੋੜ੍ਹੀ ਗਲਤ ਵਿਚਾਰ ਹੋਈ। ਮੈਂ ਕਿਹਾ ਕੀ? ਕਹਿੰਦੇ ਭਾਈ ਸ਼ਹਿਬਾਜ਼ ਸਿੰਘ ਸ਼ਹੀਦ ਨਹੀਂ ਸੀ ਹੋਏ। ਮੈਂ ਕਿਹਾ ਫਿਰ? ਕਹਿੰਦੇ ਭਾਈ ਸ਼ਹਿਬਾਜ਼ ਸਿੰਘ ਨੂੰ ਚਰਖੜੀ ਤੋਂ ਉਤਾਰਿਆ ਗਿਆ, ਭਾਈ ਸੁਬੇਗ ਸਿੰਘ ਤੇ ਸ਼ਹਿਬਾਜ਼ ਸਿੰਘ ਨੂੰ ਵੱਖਰਾ ਕੀਤਾ ਗਿਆ ਤੇ ਵੱਖਰਾ ਕਰਕੇ ਭਾਈ ਸੁਬੇਗ ਸਿੰਘ ਨੂੰ ਕਹਿਣ ਲੱਗੇ, ਕਹਿੰਦੇ ਤੇਰਾ ਪੁੱਤ ਜਿਹੜਾ ਹੈ ਨਾ ਉਹ ਮੰਨ ਗਿਆ ਸਭ ਕੁਝ, ਉਹ ਸਭ ਕੁਝ ਮੰਨ ਗਿਆ ਕਿ ਮੈਂ ਮੁਸਲਮਾਨ ਬਣ ਜਾਵਾਂਗਾ, ਮੈਂ